ਗੀਤ ਆਇਆ ਸੀ, ਮਿੱਤਰਾਂ ਨੇ ਮੁੱਛ ਰੱਖੀ ਆ, ਤੇ ਆਪਾਂ ਕਿਉਂ ਪਿੱਛੇ ਗੁੱਤ ਰੱਖੀ ਆ?
ਉਹ ਡਾਕਟਰ ਸਾਹਿਬ, ਆਪਾਂ ਸਾਰੀਆਂ ਗੱਲਾਂ ਹੀ ਕਰ ਹੀ ਲਈਆਂ। ਮੈਂ ਸੋਚਿਆ ਚਲੋ ਕਾਰੋਬਾਰ ਤਾਂ ਵਧਦਾ ਨਹੀਂ, ਵਾਲ ਹੀ ਵਧਾ ਲੈਨੇ ਆਂ। ਹਾਂ। ਆਪਾਂ ਫਿਰ ਤਾਂ ਵਧਾ ਲਏ।
ਗੁੱਤ ਰੱਖ ਲਈ।
ਹੋਰ ਜੀ।
ਨਾਲੇ ਇਹ ਕੱਲਾ ਹੱਕ ਜਿਹੜਾ ਵਾਲ ਵਧਾਉਣ ਦਾ, ਉਹ ਰਾਮਦੇਵ ਕੋਲੇ ਨਹੀਂ ਹੈ। ਉਹ ਕੋਈ ਵੀ ਬੰਦਾ ਵਧਾ ਸਕਦਾ।
ਕੱਲੀ ਗੁੱਤ ਰੱਖਣਾ ਰਾਮਦੇਵ ਹੀ ਥੋੜ੍ਹੀ ਰੱਖ ਸਕਦਾ, ਕੋਈ ਵੀ ਰੱਖ ਸਕਦਾ ਵਾ। ਹਾਂ। ਫਿਰ ਮੈਂ ਵੀ ਰੱਖ ਲਏ।
ਅੱਛਾ।
ਹਾਂਜੀ।
ਤੇ ਇਹ ਕਾਲੇ ਕੱਪੜੇ ਤੁਸੀਂ ਪਾਏ ਨੇ, ਇਹ ਰੰਗ ਨਾਲ ਮੈਚਿੰਗ ਕੀਤੀ ਹੈ?
ਨਹੀਂ, ਕਾਲਾ ਰੰਗ ਜੀ, ਇਹਦੇ ਚ ਕੋਈ, ਇਹ ਕਾਲਾ ਰੰਗ ਇਹ ਆਪਦਾ ਆਧਾਰ ਨਹੀਂ ਛੱਡਦਾ। ਬਾਕੀ ਰੰਗਾਂ 'ਚ ਕੁਝ ਵੀ ਮਿਕਸ ਹੋ ਜਾਂਦਾ ਹੈ, ਮਿਲਾਵਟ ਕੀਤੀ ਜਾਂਦੀ ਹੈ, ਇਹ 'ਚ ਮਿਲਾਵਟ ਨਹੀਂ ਹੁੰਦੀ। ਇਹ
ਪੱਕਾ ਰੰਗ, ਇਹ ਐਨਰਜੀ ਨੂੰ ਵੀ ਜ਼ਿਆਦਾ ਸੋਖਦਾ।
ਅੱਛਾ।
ਹਾਂ, ਇਹ ਮਤਲਬ ਇਹ ਬਾਕੀ ਰੰਗਾਂ ਨੂੰ ਤੁਸੀਂ ਮਿਕਸ ਕਰਕੇ ਕੋਈ ਹੋਰ ਰੰਗ ਬਣਾਇਆ ਜਾ ਸਕਦਾ, ਪਰ ਕਾਲੇ ਰੰਗ ਨੂੰ ਮਿਕਸ
ਹੱਸਦੇ ਕਿਉਂ ਆ ਤੁਸੀਂ?
ਮੈਂ ਤਾਂ ਹੀ ਕਹਿ ਰਿਹਾ ਵੀ ਸਾਨੂੰ ਜਿਹੜੀ ਇੱਕ ਉਹ ਬਾਈ ਦੀ ਵੀਡੀਓ ਚੱਲ ਰਹੀ ਸੀ ਜਿਹਦੀ ਤੁਸੀਂ ਗੱਲ ਕਰਦੇ ਸੀ, ਹੁਣ ਉਹੀ ਮੇਰੀ ਸਟੇਟਮੈਂਟ ਆ ਰਹੀ ਆ ਮੇਰੇ ਮਨ 'ਚ।
ਨਹੀਂ, ਕਦੇ
ਆਪਾਂ ਨਹੀਂ ਕਦੇ ਕੋਈ ਕਰੀਮ ਕਰੂਮ ਵਰਤੀ ਗੀ, ਆਪਾਂ ਹੀ ਠੀਕ ਆ। ਹਾਂ, ਠੀਕ ਆ।
ਵਰਤਦੇ ਤਾਂ ਹੋ ਗਏ। ਮੈਂ ਕਹਿੰਦਾ ਟਰਾਈ ਤਾਂ ਕੀਤਾ ਸੀ, ਪਰ ਬਣੀ ਨਹੀਂ ਗੱਲ।
ਨਹੀਂ, ਸੱਚੀ ਕਦੇ ਕੋਈ ਰੰਗ ਨੂੰ ਗੋਰਾ ਕਰਨ ਲਈ ਕਦੇ ਕੋਈ ਸਾਬਣ ਕਰੀਮ ਕਦੇ ਜ਼ਿੰਦਗੀ 'ਚ ਵਰਤਿਆ?
ਜਮਾਂ ਹੀ ਨਹੀਂ ਜੀ, ਕੀਤੀ ਹੁੰਦੀ ਤੇ ਮਾੜਾ ਮੋਟਾ ਮੂੰਹ ਮੱਥੇ ਲੱਗਦੇ ਹੁੰਦੇ, ਕੀਤਾ ਹੀ ਕੋਈ ਨਹੀਂ ਗਾ।
ਤੁਸੀਂ?
ਨਹੀਂ, ਨਹੀਂ, ਮੈਂ ਹੁਣ ਤਾਂ ਟਰਾਈ ਕਰੂੰਗਾ, ਕਿਉਂਕਿ ਤੁਸੀਂ ਹੁਣ ਮੈਨੂੰ ਕਹਿ ਤਾ ਵੀ ਮੈਂ ਜ਼ਿਆਦਾ ਤਾਂ ਨਹੀਂ ਕਾਲਾ ਲੱਗ ਰਿਹਾ ਸਕਰੀਨ ਤੇ?
ਹੈਂ?
ਜ਼ਿਆਦਾ ਤਾਂ ਨਹੀਂ ਕਾਲਾ ਲੱਗ ਰਿਹਾ ਮੈਂ?
ਨਹੀਂ ਯਾਰ, ਉਹ ਗੀਤ ਵੇਖੋ ਆਇਆ, ਮਿੱਤਰਾਂ ਦਾ ਰੰਗ ਪੱਕਾ ਫੀਮ ਵਰਗਾ।
ਉਹ ਗੀਤਾਂ 'ਚ ਸੋਹਣੇ ਲੱਗਦੇ ਹੁੰਦੇ ਆ ਜੀ। ਉਹ ਜਿਹੜੀ ਗੱਲ ਕਹਿ ਰਿਹਾ ਸੀ ਨਾ ਇਕਬਾਲ ਕਿ ਉਹ ਕਿਹੜੀ ਗੱਲ ਹੀਰਾਂ ਰਾਂਝਿਆਂ ਵਾਲੀ ਯਾਰ ਲਾਸਟ ਵਾਲੀ ਸੀ ਜਿਹੜੀ ਕਵਿਤਾ 'ਚ ਕਹੀ ਸੀ।
ਹੀਰ ਸਲੇਟੀ ਰਹਿੰਦੀ ਹੈ, ਰਾਂਝਾ ਜੱਚਣਾ ਬੜਾ ਜ਼ਰੂਰੀ ਹੈ। ਹਾਂ, ਵੀ ਰੰਗ ਤਾਂ ਇਹਨਾਂ ਦੇ ਮੁੰਡਿਆਂ ਦੇ ਰੰਗ ਸਾਂਵਲੇ ਹੀ ਚੰਗੇ ਲੱਗਦੇ ਆ, ਨਹੀਂ ਤਾਂ ਐਂ ਲੱਗਦਾ ਇਹ ਲਵੇ ਜਿਹੇ ਮੁੰਡੇ ਤੁਰੇ ਫਿਰਦੇ ਸੀ। ਇਹ ਰੜੇ ਰੜੇ ਜਿਹੇ ਮੁੰਡੇ ਤੁਰੇ ਫਿਰਦੇ।
ਇਹ ਤੁਸੀਂ ਅੰਦਰੋਂ ਕਹਿ ਰਹੇ ਹੋ ਕਿ ਮਜਬੂਰੀ 'ਚ ਬੋਲ ਰਹੇ ਹੋ?
ਹੁਣ ਇਹ ਤਾਂ ਅੰਦਰੋਂ ਵੀ ਕਹਿ ਸਕਦੇ, ਮਜਬੂਰੀ 'ਚ ਵੀ ਕਹਿ ਸਕਦੇ, ਕਿਉਂਕਿ ਇਹੀ ਕਹਿ ਸਕਦੇ, ਹੁਣ ਜੋ ਮਰਜ਼ੀ ਸਮਝੋ।
ਨਹੀਂ, ਕਈ ਵਾਰੀ ਬੰਦਾ ਉਹ ਕਹਿੰਦੇ ਨਾ, ਹੱਥ ਨਾ ਅੱਪੜੇ ਥੂਹ ਕੌੜੀ।
ਨਹੀਂ, ਇਹ ਵੀ ਹੋ ਹੀ ਸਕਦਾ, ਹੁਣ ਮੈਂ ਤਾਂ ਇਹੀ ਕਹਿ ਸਕਦਾ।
ਨਹੀਂ, ਵੈਸੇ ਤੁਹਾਨੂੰ ਇਹ ਕਾਲੇ ਕੱਪੜੇ ਪਾਉਣ ਦੀ ਸਲਾਹ ਕਿਹਨੇ ਦਿੱਤੀ?
ਮੈਂ ਆਪਦੇ ਆਪ ਨੂੰ ਸਲਾਹ ਦਿੱਤੀ ਸੀਗੀ।
ਆਲ ਬਲੈਕ ਤਾਂ ਵਧੀਆ ਹੁੰਦਾ।
ਮੈਂ ਕਿਹਾ ਵੀ ਕਾਲੇ ਹੀ ਪਾਉਣੇ ਯਾਰ, ਸਾਰੇ ਕਾਲੇ ਰੱਖਦੇ ਆ। ਆਪਾਂ ਕਿਹੜਾ ਅੰਦਰੋਂ ਕਾਲੇ ਆ? ਆਪਾਂ ਤਾਂ ਬਾਹਰੋਂ ਕਾਲੇ ਆ, ਅੰਦਰੋਂ ਆਪਾਂ ਸਾਫ਼ ਸੁਥਰੇ ਆ।
ਅੱਛਾ।
ਹਾਂਜੀ।
ਮਿੱਤਰੋ, ਤੁਸੀਂ ਸੁਣਿਆ ਅਵਤਾਰ ਚੜਿੱਕ ਤੇ ਇਕਬਾਲ ਚੜਿੱਕ, ਬੜੀ ਪਿਆਰੀ ਜੋੜੀ ਹੈ। ਬੜੀਆਂ ਵੱਡੀਆਂ ਸੰਭਾਵਨਾਵਾਂ ਨੇ ਇਹਨਾਂ ਤੋਂ, ਸਾਨੂੰ ਨਹੀਂ ਪੂਰੇ ਪੰਜਾਬ ਨੂੰ। ਹਸਾਉਂਦੇ ਨੇ, ਪਰ ਹਸਾਉਣ ਦੇ ਨਾਲ ਨਾਲ ਇਹਨਾਂ ਦੀ ਕਲਾ ਲੋਕਾਂ ਨੂੰ ਸੋਚਣ ਲਾਉਂਦੀ ਹੈ। ਮੈਨੂੰ ਯਾਦ ਨੇ ਸ਼ਬਦ ਭਾਈ ਮੰਨਾ ਸਿੰਘ, ਨਾਟਕਕਾਰ ਗੁਰਸ਼ਰਨ ਸਿੰਘ ਜੀ ਦੇ। ਉਹ ਕਹਿੰਦੇ ਸੀ, ਪ੍ਰੋਗਰਾਮ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਪ੍ਰੋਗਰਾਮ ਹੁੰਦੇ ਨੇ ਤੇ ਕਰਨ ਵਾਲੇ ਦਾਅਵਾ ਕਰਦੇ ਨੇ ਕਿ ਅਸੀਂ ਪ੍ਰੋਗਰਾਮ ਕੀਤਾ ਤੇ ਲੋਕਾਂ ਨੂੰ ਨੱਚਣ ਲਾ ਦਿੱਤਾ, ਤੇ ਇੱਕ ਪ੍ਰੋਗਰਾਮ ਹੁੰਦੇ ਨੇ ਤੇ ਕਰਨ ਵਾਲੇ ਦਾਅਵਾ ਕਰਦੇ ਨੇ ਕਿ ਅਸੀਂ ਪ੍ਰੋਗਰਾਮ ਕੀਤਾ ਤੇ ਲੋਕਾਂ ਨੂੰ ਸੋਚਣ ਲਾ ਦਿੱਤਾ।
ਤਾਂ ਇਹ ਜਦ ਪ੍ਰੋਗਰਾਮ ਕਰਦੇ ਨੇ, ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਲੋਕ ਹੱਸ-ਹੱਸ ਕੇ ਲੋਟ-ਪੋਟ ਵੀ ਹੋ ਰਹੇ ਹੁੰਦੇ ਨੇ, ਨਾਲ ਦੀ ਨਾਲ ਇੱਥੇ ਬੱਤੀ ਵੀ ਜਗਣ ਲੱਗਦੀ ਹੈ ਕਿ ਯਾਰ ਇਹ ਗੱਲ ਕੀ ਹੈ, ਇਹ ਵੱਜੀ ਕਿੱਥੇ ਕਰਕੇ ਹੈ। ਤੇ ਕਈ ਵਾਰੀ ਗੱਲ ਉੱਥੇ ਵੱਜ ਜਾਂਦੀ ਹੁੰਦੀ ਹੈ ਜਿੱਥੇ ਹਕੂਮਤਾਂ ਰਾਜ ਕਰਦੀਆਂ ਨੇ। ਅਵਤਾਰ ਜੀ, ਤੁਹਾਡੀ ਕਲਾ ਦੇ ਰਾਹੀਂ ਤੁਸੀਂ ਸਰਕਾਰਾਂ ਨੂੰ, ਹਕੂਮਤਾਂ ਨੂੰ ਇੱਕ ਤਰ੍ਹਾਂ ਨਾਲ ਸਵਾਲ ਕਰਦੇ ਹੋ, ਵਿਅੰਗ ਕਰਦੇ ਹੋ ਔਰ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਲਲਕਾਰ ਵਾਂਗ ਵੀ ਤੁਹਾਡੇ ਕਈ ਕਮੈਂਟ ਹੁੰਦੇ ਨੇ। ਡਰ ਨਹੀਂ ਲੱਗਦਾ ਜੇ ਹਕੂਮਤ ਨੇ ਹੱਥ ਪਾ ਲਿਆ?
ਮੈਂ ਜਿਹੜੀ ਆਪਾਂ ਸੱਚ ਵਾਲੀ ਗੱਲ ਕਰਕੇ ਹਟੇ ਆਂ ਜੀ, ਉਹ ਇੱਥੇ ਵੈਸੇ ਉਹ ਸਵਾਲ ਦਾ ਜਵਾਬ ਮੈਂ ਉੱਥੇ ਤੁਹਾਡੇ ਦਾ ਦੇ ਚੁੱਕਿਆ ਵਾਂ। ਪਰ ਜੇ ਸੱਚ ਬੋਲਣ ਲੱਗਿਆਂ ਹੀ ਡਰਨਾ ਏ ਤੇ ਫਿਰ ਉਹ ਸੱਚ ਸੱਚ ਨਹੀਂ ਰਹਿੰਦਾ ਗਾ। ਸੱਚ ਤਾਂ ਨਿਧੜਕ ਹੋ ਕੇ ਹੀ ਬੋਲਿਆ ਜਾਂਦਾ ਏ ਔਰ ਖੁੱਲ੍ਹ ਕੇ ਹੀ ਬੋਲਿਆ ਜਾਂਦਾ ਏ। ਮਾਨ ਸਾਹਿਬ ਆਪ ਬੋਲਦੇ ਰਹੇ ਆ। ਮੈਨੂੰ ਲੱਗਦਾ ਕਿ ਜਿੰਨਾ ਕਟਾਕਸ਼, ਜਿੰਨਾ ਤਿੱਖਾ ਵਿਅੰਗ ਉਹ ਕਰਦੇ ਰਹੇ ਆਪਣੀ ਕਾਮੇਡੀ ਦੇ ਵਿੱਚ, ਓਨਾ ਤਾਂ ਸ਼ਾਇਦ ਅਸੀਂ ਨਾ ਕਰਦੇ ਹੋਈਏ। ਪਰ ਅਸੀਂ ਉਹਨਾਂ ਤੋਂ ਕੁਝ ਤਾਂ ਸਿੱਖਿਆ ਕਿ ਵੀ ਕਰਨਾ ਚਾਹੀਦਾ ਏ ਤੇ ਅਸੀਂ ਕਰ ਰਹੇ ਹਾਂ। ਅਸੀਂ ਪਿਛਲੀਆਂ ਸਰਕਾਰਾਂ ਤੇ ਵੀ ਕਰਦੇ ਰਹੇ ਹਾਂ, ਹੋਣ ਵਾਲੀਆਂ ਤੇ ਵੀ ਕਰਾਂਗੇ। ਜਿਹੜਾ ਸੱਤਾ 'ਚ ਹੈ, ਜਿਹਦੇ ਤੇ ਸਵਾਲ ਚੱਕਣਾ, ਇਹ ਸਵਾਲ ਸਾਡੇ ਦੋਹਾਂ ਜਣਿਆਂ ਦੇ ਨਹੀਂ ਗੇ ਜਾਂ ਜਿਹੜੇ ਲੋਕ ਸਾਡੇ ਨਾਲ ਜੁੜੇ ਹੋਏ ਆ।
ਮਤਲਬ ਪਬਲਿਕ ਦੇ ਸਵਾਲ ਨੇ ਜਿਨ੍ਹਾਂ ਨੂੰ ਤੁਸੀਂ ਹਿਊਮਰ ਰਾਹੀਂ ਪੇਸ਼ ਕਰਦੇ।
ਬਿਲਕੁਲ, ਬਿਲਕੁਲ, ਹਾਂਜੀ।
ਦੋਸਤੋ, ਇੱਕ ਇੱਥੇ ਸਪਸ਼ਟੀਕਰਨ ਮੈਂ ਆਪਣੇ ਵੱਲੋਂ ਦੇ ਦਿਆਂ। ਇਹਨਾਂ ਦੇ ਰੰਗ ਦੀ ਗੱਲ ਆਪਾਂ ਕੀਤੀ ਸੀ, ਪਰ ਇਹ ਮੇਰੇ ਲਈ ਬਹੁਤ ਸੋਹਣੇ ਇਨਸਾਨ ਨੇ। ਦੇਖੋ, ਰੰਗ ਜਿਹੜਾ ਹੈ, ਜਦੋਂ ਕੋਈ ਵਿਅਕਤੀ ਕਿਸੇ ਨੂੰ ਉਹਦੇ ਇਸ ਤਰ੍ਹਾਂ ਦੇ ਰੰਗ ਤੋਂ ਦੇਖਦਾ ਹੈ ਕਿ ਕਾਲਾ ਹੈ ਕਿ ਗੋਰਾ ਹੈ, ਮੈਨੂੰ ਇਹ ਸੋਚ ਬਹੁਤ ਛੋਟੀ ਤੇ ਬੌਣੀ ਲੱਗਦੀ ਹੈ। ਮੈਨੂੰ ਲੱਗਦਾ ਹੈ ਕਿ ਕਿਸੇ ਵਿਅਕਤੀ ਨੂੰ ਜਾਤ, ਰੰਗ, ਨਸਲ ਤੋਂ ਦੇਖਣਾ, ਇਹ ਇੱਕ ਬੌਣੇ ਵਿਅਕਤੀ ਦੀ ਨਿਸ਼ਾਨੀ ਹੈ। ਤਾਂ ਇਹ ਸਾਡੇ ਲਈ ਤਾਂ ਇਹ ਇੰਨੇ ਕੁ ਸੋਹਣੇ ਨੇ, ਇੰਨੇ ਕੁ ਪਿਆਰੇ ਨੇ ਕਿ ਸਾਨੂੰ ਇੰਜ ਲੱਗਦਾ ਹੈ ਕਿ ਇਹਨਾਂ ਦੇ ਮੁਕਾਬਲੇ ਜੇ ਕੋਈ ਸਾਡੇ ਕੋਲ ਗੋਰੇ ਵੀ ਖੜ੍ਹੇ ਹੋਣ ਤੇ ਸਾਡੇ ਸਾਹਮਣੇ ਉਹ ਫਿੱਕੇ ਪੈ ਜਾਣਗੇ, ਚਾਹੇ ਉਹ ਅੰਗਰੇਜ਼ ਹੋਣ। ਸੋ ਤੁਸੀਂ ਇਹਨਾਂ ਦੀਆਂ ਗੱਲਾਂ ਨੂੰ ਸੁਣਿਆ, ਅੱਜ ਤੱਕ ਤੁਸੀਂ ਇਹਨਾਂ ਦੇ ਹਾਸੇ ਸੁਣੇ ਸੀ, ਅੱਜ ਇਹਨਾਂ ਦੇ ਅੰਦਰ ਜਿਹੜੇ ਦਰਦ ਨੇ, ਜਿਹੜੀਆਂ ਮਜਬੂਰੀਆਂ ਨੇ, ਜਿਹੜੀਆਂ ਮੁਸ਼ਕਲਾਂ ਨੇ, ਉਹ ਵੀ ਤੁਹਾਡੇ ਰੂਬਰੂ ਕੀਤੀਆਂ ਨੇ। ਅਵਤਾਰ ਜੀ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ? ਕਿਉਂਕਿ ਆਰਥਿਕ ਤੌਰ ਤੇ ਤੁਸੀਂ ਬਹੁਤ ਮੰਦੀ ਹਾਲਤ ਚੋਂ, ਬੜੀਆਂ ਤੰਗੀਆਂ ਭਰੀ ਹਾਲਤ 'ਚ, ਮਤਲਬ ਮਜ਼ਦੂਰ ਪਰਿਵਾਰਾਂ ਚੋਂ ਐਦਾਂ ਇਸ ਫੀਲਡ 'ਚ ਆਉਣਾ ਤੇ ਫਿਰ ਤੁਹਾਡੀ ਕਲਾਕਾਰੀ ਦੇ ਵਿੱਚ ਵੀ ਇੱਕ ਚੇਤਨਾ ਹੈ, ਇੱਕ ਜਾਗਰਤੀ ਹੈ, ਲੋਕਾਂ ਦੀ ਗੱਲ ਹੈ, ਤਾਂ ਲੋਕਾਂ ਤੋਂ ਕਿਸੇ ਤਰ੍ਹਾਂ ਦੀ ਮਦਦ ਚਾਹੁੰਦੇ ਹੋ?
ਜਮਾਂ ਹੀ ਨਹੀਂ ਜੀ, ਬਿਲਕੁਲ। ਅਸੀਂ ਕੋਈ ਸਾਡੀ ਇਸ ਤਰ੍ਹਾਂ, ਅਸੀਂ ਕਿਸਾਨੀ ਅੰਦੋਲਨ 'ਚ ਕਰਦੇ ਰਹੇ ਹਾਂ ਕੰਮ, ਸਾਡੇ ਕੋਲੇ ਜ਼ਮੀਨ ਦਾ ਇੱਕ ਸਿਆੜ ਵੀ ਨਹੀਂ, ਪਰ ਸਾਡੀ ਜ਼ਿੰਮੇਵਾਰੀ ਸੀ ਕਿ ਅਸੀਂ ਕੰਮ ਕਰਨਾ ਹੈ, ਅਸੀਂ ਗੱਲ ਕਹਿਣੀ ਆ, ਅਸੀਂ ਕਹੀ, ਆਪਣੀ ਜ਼ਿੰਮੇਵਾਰੀ ਨੂੰ ਨਿਭਾਇਆ। ਲੋਕਾਂ ਨੇ ਸਰਾਹਿਆ ਸਾਡੇ ਕੰਮ ਨੂੰ, ਤਾਰੀਫ ਕੀਤੀ ਔਰ ਦੇਸ਼ਾਂ ਵਿਦੇਸ਼ਾਂ ਤੋਂ ਫੋਨ ਆਏ।
ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ, ਤੁਹਾਨੂੰ ਕਿਸੇ ਮਦਦ ਦੀ ਲੋੜ ਹੈ, ਆਰਥਿਕ ਸਹਾਇਤਾ ਦੀ ਲੋੜ ਹੈ, ਅਸੀਂ ਪੂਰੀ ਦੁਨੀਆ 'ਚ ਬੈਠੇ ਕਿਸੇ ਵੀ ਪੰਜਾਬੀ, ਕਿਸੇ ਵੀ ਗੈਰ ਪੰਜਾਬੀ, ਕਿਸੇ ਵੀ ਇਨਸਾਨ ਤੋਂ ਕਦੇ ਕੋਈ ਇੱਕ ਵੀ ਪੈਸੇ ਦੀ ਕੋਈ ਮਦਦ ਨਹੀਂ ਲਈ। ਅਸੀਂ ਇਹ ਸਮਝਦੇ ਹਾਂ ਕਿ ਇੱਦਾਂ ਦੀ ਮਦਦ ਅਸੀਂ ਬਹੁਤ ਬੋਝ ਸਮਝਦੇ ਹਾਂ। ਅਸੀਂ ਸਮਝਦੇ ਹਾਂ ਕਿ ਇਹ ਕਲਾ ਵੱਧ ਤੋਂ ਵੱਧ ਥਾਵਾਂ ਤੇ ਜਾਵੇ। ਹਰ ਰੋਜ਼ ਕਿੰਨੀਆਂ ਸਾਰੀਆਂ ਸਟੇਜਾਂ ਆਰਗੇਨਾਈਜ਼ ਹੁੰਦੀਆਂ ਪੰਜਾਬ ਦੇ ਵਿੱਚ, ਸਿਆਸੀ, ਗੈਰ ਸਿਆਸੀ, NGOs, ਕਲੱਬਾਂ ਕਿੰਨੇ ਚੰਗੇ ਸੁਨੇਹੇ ਦਿੰਦੀਆਂ ਏ ਉਹ ਮੰਚਾਂ ਤੋਂ ਲੋਕਾਂ ਨੂੰ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਇਹ ਗੱਲ ਲੋਕਾਂ ਤੱਕ ਜਾਣੀ ਚਾਹੀਦੀ ਹੈ, ਹਾਸਾ ਲੋਕਾਂ ਤੱਕ ਜਾਣਾ ਚਾਹੀਦਾ ਕਿ ਲੋਕ ਇਸ ਕਲਾ ਦੇ ਬਹਾਨੇ ਹੱਸ ਲੈਣ, ਨਾਲੇ ਇਹ ਕਲਾ ਲੋਕਾਂ ਤੱਕ ਚਲੀ ਜਾਵੇ, ਤੁਸੀਂ ਸਾਨੂੰ ਸੱਦੋ, ਸਾਡੀ ਝੋਲੀ 'ਚ ਜੋ ਤੁਸੀਂ ਪਾਉਣਾ ਚਾਹੁੰਦੇ ਹੋ ਆਪਦੀ ਇੱਛਾ ਨਾਲ ਪਾ ਦਿਓ। ਇਹ ਸਾਡੀ ਇੱਕ ਤੁਹਾਡੇ ਅੱਗੇ ਦਰਖਾਸਤ ਹੈ ਪੂਰੇ ਪੰਜਾਬੀਆਂ ਦੇ ਅੱਗੇ।
ਬਿਲਕੁਲ, ਮੈਂ ਕਹਿਣਾ ਚਾਹੂੰਗਾ, ਪਿਆਰੇ ਲੋਕੋ, ਜਿਹੜੇ ਵੀ ਲੋਕ ਤੁਹਾਡੀ ਗੱਲ ਆਪਣੀ ਕਲਾ ਰਾਹੀਂ ਕਰਦੇ ਨੇ, ਤੁਹਾਡੇ ਦੁੱਖਾਂ ਨੂੰ, ਤੁਹਾਡੇ ਦਰਦਾਂ ਨੂੰ, ਤੁਹਾਡੇ ਮੁੱਦਿਆਂ ਨੂੰ, ਤੁਹਾਡੇ ਮਸਲਿਆਂ ਨੂੰ ਛੂੰਹਦੇ ਨੇ, ਇਹ ਕਹਿੰਦੇ ਨੇ ਅਸੀਂ ਕਿਸੇ ਤੋਂ ਚੁਆਨੀ ਨਹੀਂ ਲੈਣੀ, ਪਰ ਇਹ ਕੰਮ ਚਾਹੁੰਦੇ ਨੇ। ਮੈਨੂੰ ਲੱਗਦਾ ਹੈ ਕਿ ਕੰਮ ਇਹੋ ਜਿਹੇ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਦੇਣਾ ਚਾਹੀਦਾ ਹੈ। ਪੰਜਾਬ 'ਚ ਸੈਂਕੜੇ ਸਟੇਜਾਂ ਲੱਗਦੀਆਂ ਨੇ ਹਰ ਮਹੀਨੇ, ਤਾਂ ਜੇ ਇਹੋ ਜਿਹੇ ਜਿਹੜੇ ਵਿਅਕਤੀ ਨੇ ਜਿਨ੍ਹਾਂ ਕੋਲ ਕਲਾ ਹੈ, ਜਿਹੜੇ ਬੰਨ੍ਹ ਕੇ ਬਿਠਾਉਣ ਦਾ ਦਮ ਰੱਖਦੇ ਨੇ, ਉਹਨਾਂ ਨੂੰ ਜੇ ਅਸੀਂ ਕੰਮ ਦਈਏ ਤਾਂ ਜਿੱਥੇ ਉਹਨਾਂ ਦੀ ਅਸੀਂ ਮਦਦ ਕਰ ਸਕਦੇ ਹਾਂ, ਉੱਥੇ ਅਸੀਂ ਲੋਕਾਂ ਨੂੰ ਉਹਨਾਂ ਦੀ ਕਲਾ ਦੇ ਰਾਹੀਂ ਚੇਤਨ ਕਰਕੇ ਸਮਾਜ ਦੇ ਵਿੱਚ ਇੱਕ ਵੱਡਾ ਯੋਗਦਾਨ ਵੀ ਪਾ ਸਕਦੇ ਹਾਂ। ਅਵਤਾਰ ਜੀ, ਤੁਸੀਂ ਇਹ ਜਿਹੜੀ ਭੰਡਾਂ ਦੀ ਪੇਸ਼ਕਾਰੀ ਕਰਦੇ ਹੋ, ਤੁਸੀਂ ਤਾਂ ਚਲੋ ਅਦਾਕਾਰੀ ਕਰ ਰਹੇ ਹੋ, ਪਰ ਜਿਹੜੇ ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ ਅੱਜ ਵੀ ਇਹ ਭੰਡ ਦਾ ਕਿੱਤਾ ਹੀ ਕਰਦੇ ਨੇ, ਮਤਲਬ ਵਿਆਹਾਂ 'ਚ ਜਾਂ ਪ੍ਰੋਗਰਾਮਾਂ 'ਚ ਉਹ ਜਾਂਦੇ ਨੇ, ਤੇ ਉਹਨਾਂ ਬਾਰੇ ਕੀ ਸੋਚਦੇ ਹੋ, ਕੀ ਸਮਝਦੇ ਹੋ, ਕੀ ਮਹਿਸੂਸ ਕਰਦੇ ਹੋ?
ਇਹ ਜਿਹੜੀ ਇਹ ਕਲਾ ਹੈ ਜੀ, ਇਹ ਨਕਲ ਕਲਾ ਹੈ, ਸਾਡੇ ਪੰਜਾਬ ਦਾ ਫੋਕ ਥੀਏਟਰ ਆ। ਹਰ ਇੱਕ ਖਿੱਤੇ ਦਾ ਆਪਣਾ ਫੋਕ ਥੀਏਟਰ ਹੈ, ਫੋਕ ਨਾਚ ਹੈ, ਫੋਕ ਗੀਤ ਹੈ, ਉਵੇਂ ਆਪਣਾ ਥੀਏਟਰ ਹੈ। ਇਹ ਲਗਭਗ ਅਲੋਪ ਹੋਣ ਦੀ ਕਗਾਰ ਤੇ ਆ, ਕਿਉਂਕਿ ਲਾਈਫ ਦੀ ਦੌੜ ਹੀ ਇੰਨੀ ਵੱਧ ਗਈ ਹੋਈ ਆ। ਵਿਆਹਾਂ ਸ਼ਾਦੀਆਂ 'ਚ ਜੇ ਮਨੋਰੰਜਨ ਦਾ ਕੋਈ ਸਾਧਨ ਸੀਗਾ, ਉੱਤਮ ਸਾਧਨ, ਸਭ ਤੋਂ ਅਹਿਮ ਖਿੱਚ ਦਾ ਕੇਂਦਰ ਸੀ, ਤਾਂ ਉਹ ਭੰਡ ਕਲਾ ਹੁੰਦੀ ਸੀਗੀ। ਸਾਡੇ ਵਿਆਹਾਂ 'ਚ ਆਉਣਾ ਉਹਨਾਂ ਨੇ, ਰੌਣਕ ਲਾਉਣੀ, ਮੇਲੀਆਂ ਨੂੰ, ਮੇਲਣਾਂ ਨੂੰ ਹਸਾਉਣਾ, ਬਰਾਤੀਆਂ ਨੂੰ ਹਸਾਉਣਾ। ਹੁਣ ਅਸੀਂ ਇਸ 21ਵੀਂ ਸਦੀ ਦੀ ਇੰਨੀ ਸਪੀਡ ਤੇ ਇੰਨੀ ਦੌੜ 'ਚ ਆ, ਅਸੀਂ ਇਸ ਸਥਿਤੀ ਤੇ ਪਹੁੰਚ ਗਏ ਹਾਂ, ਜਿਹੜੇ ਕੁਝ ਕੁ ਪਰਿਵਾਰ ਰਹਿ ਗਏ ਆ, ਕਰ ਰਹੇ ਆ ਇਹ ਕੰਮ, ਉਹ ਜਦੋਂ ਕਿਸੇ ਦੇ ਘਰੇ ਵਧਾਈ ਲੈਣ ਜਾਂਦੇ ਆ ਤਾਂ ਅਸੀਂ ਉਹਨਾਂ ਵੱਲ ਇੰਨਾ ਵੀ ਧਿਆਨ ਨਹੀਂ ਦਿੰਦੇ। ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ, "ਭਾਜੀ ਕੋਈ ਨਾ ਕੋਈ ਨਾ, ਬੈਠੋ ਤੁਸੀਂ, ਚਾਹ ਪਾਣੀ ਪੀਓ," ਤੇ ਅਸੀਂ ਉਹਨਾਂ ਦੀ ਪਰਫਾਰਮੈਂਸ ਵੀ ਨਹੀਂ ਦੇਖਦੇ ਗੇ। ਮੈਂ ਇੱਕ ਇਹ ਬੇਨਤੀ ਜ਼ਰੂਰ ਕਰਦਾ ਕਿ ਸਾਡੇ ਘਰਾਂ 'ਚ ਜਿਹੜੇ ਰਵਾਇਤੀ ਭੰਡ ਕਲਾ ਨੂੰ ਜਿਨ੍ਹਾਂ ਸਾਡੇ ਦੋਸਤਾਂ ਵੀਰਾਂ ਨੇ ਸਾਂਭਿਆ ਹੋਇਆ ਹੈ, ਜਿਹੜੇ ਤੁਹਾਡੇ ਘਰਾਂ 'ਚ ਆਉਂਦੇ ਆ, ਉਹਨਾਂ ਦੀ ਕਲਾ ਦਾ ਆਨੰਦ ਵੀ ਮਾਣਿਆ ਕਰੋ ਤੇ ਉਹਨਾਂ ਦਾ ਜਿੰਨਾ ਵੀ ਤੁਸੀਂ ਆਪਣੇ ਵਿੱਤ ਅਨੁਸਾਰ ਉਹਨਾਂ ਨੂੰ ਸ਼ਗਨ ਦੇਣਾ ਹੈ, ਵੇਲਾਂ ਵਧਾਈਆਂ ਦੇਣੀਆਂ, ਉਹ ਵੀ ਜ਼ਰੂਰ ਦਿਆ ਕਰੋ, ਤਾਂ ਕਿ ਉਹਨਾਂ ਦਾ ਤਾਂ ਉਹ ਖਾਨਦਾਨੀ ਕਿੱਤਾ ਏ, ਉਹਨਾਂ ਦੀ ਤਾਂ ਕਲਾ ਉਹ ਉਹਨਾਂ ਦੇ ਪੁਰਖਿਆਂ ਤੋਂ ਉਹਨਾਂ ਦੇ ਨਾਲ ਚੱਲੀ ਆ ਰਹੀ ਆ। ਅਸੀਂ ਇਸ ਕਲਾ ਨਾਲ ਕਿਵੇਂ ਜੁੜੇ ਸੀ, ਇਹ ਆਪਾਂ ਪਹਿਲਾਂ ਵੀ ਗੱਲਾਂ ਕਰ ਚੁੱਕੇ ਹਾਂ ਕਿ ਅਸੀਂ ਯੂਥ ਫੈਸਟੀਵਲ ਚੋਂ ਜੁੜੇ ਸੀ। ਡਾਕਟਰ ਹਰਿੰਦਰ ਬਰਾੜ ਜੀ ਨੇ ਸਾਨੂੰ ਪਹਿਲੀ ਵਾਰੀ ਯੂਥ ਫੈਸਟੀਵਲ 'ਚ ਤਿਆਰੀ ਕਰਾਈ। ਮੈਂ ਸੀਗਾ, ਮੇਰੇ ਨਾਲ ਇੱਕ ਮੁੰਡਾ ਸੀਗਾ ਹੋਰ ਚੰਨੂਆਣੇ ਤੋਂ, ਪਰਵੇਜ਼ ਖਾਨ। ਪਹਿਲੇ ਸਾਲ ਅਸੀਂ ਕੀਤਾ ਸੀਗਾ, ਉਦੋਂ ਸਾਡੀ ਪੋਜੀਸ਼ਨ ਆਈ ਸੀ। ਉਸ ਤੋਂ ਬਾਅਦ ਫਿਰ ਇਕਬਾਲ ਆਇਆ, ਅਸੀਂ ਇਸੇ ਕਾਲਜ ਤੋਂ ਸ਼ੁਰੂ ਕੀਤਾ। ਫਿਰ ਮੈਂ ਇਸ ਕਾਲਜ ਤੋਂ ਨਿਕਲ ਕੇ ਬਹੁਤ ਸਾਰੇ ਕਾਲਜਸ ਦੇ ਵਿੱਚ ਤਿਆਰੀਆਂ ਕਰਵਾਈਆਂ, ਨਵੇਂ ਸਟੂਡੈਂਟ ਤਿਆਰ ਕੀਤੇ ਇਸ ਕਲਾ ਨਾਲ, ਉਹਨਾਂ ਨੇ ਇਸ ਕਲਾ 'ਚ ਪਰਫਾਰਮ ਕੀਤਾ। ਹੁਣ ਅਸੀਂ ਵੀ ਆਪਣੇ ਨਾਲ ਕਈ ਮੁੰਡਿਆਂ ਨੂੰ ਨਵਾਂ ਜੋੜ ਰਹੇ ਹਾਂ। ਇਸ ਕਾਲਜ ਦੇ ਵਿੱਚੋਂ ਹੀ ਆਪਣੇ ਦੋ ਮੁੰਡੇ ਆ, ਆਕਾਸ਼ ਹੈ, ਉਹ ਸਾਡੇ ਪਿੰਡ ਤੋਂ ਹੀ ਹੈ। ਇੱਕ ਮੁੰਡਾ ਹੁਣ ਇੱਥੇ ਮਨਪ੍ਰੀਤ ਪੜ੍ਹ ਰਿਹਾ। ਪਿਛਲੇ ਦਿਨਾਂ 'ਚ ਵਿਰੋਧੀ ਧਿਰ ਦੇ ਜਿਹੜੇ ਆਪਣੇ ਹੈਗੇ ਆ ਲੀਡਰ ਕਾਂਗਰਸ ਦੇ, ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕੀਤੀ ਆ ਸਾਡੀ, ਉਹ ਇਸੇ ਮੁੰਡੇ ਨਾਲ ਇਸੇ ਕਾਲਜ 'ਚ ਹੀ ਪਿਛਲੀ ਸਾਈਡ ਮੈਂ ਸ਼ੂਟ ਕੀਤੀ ਸੀਗੀ। ਹੁਣ ਉਹ ਵੀ ਜੁੜਿਆ ਹੋਇਆ ਆ। ਤੇ ਹੁਣ ਇਹ ਆ ਵੀ ਅਸੀਂ ਕਈ ਵਾਰੀ ਅਸੀਂ ਇਕੱਠੇ ਨਹੀਂ ਹੁੰਦੇ ਗੇ ਤੇ ਕਈ ਵਾਰੀ ਮੌਕੇ ਤੇ ਗੱਲ ਕਰਨ ਵਾਲੀ ਹੁੰਦੀ ਹੈ ਤੇ ਉਹ ਫਿਰ ਹੁੰਦੀ ਰਵੇ ਗੱਲ। ਜੇ ਮੈਂ ਇੱਥੇ ਆ ਤੇ ਮਣੀ ਨਾਲ ਉਹ ਮੁੰਡਾ ਮਨਪ੍ਰੀਤ ਆ, ਉਹਦੇ ਨਾਲ ਕਰਾਂ, ਜਾਂ ਅਸੀਂ ਇਕੱਠੇ ਚੰਡੀਗੜ੍ਹ ਆ ਤੇ ਉੱਥੇ ਜਾ ਕੇ ਕਰੀਏ, ਮਤਲਬ ਗੱਲ ਨਾ ਰੁਕੇ। ਦੂਸਰਾ, ਅੱਜ ਇਸ ਕਾਲਜ ਦੇ ਵਿੱਚ ਬੈਠੇ ਆ, ਆਪਾਂ ਸਰਕਾਰ ਬਾਰੇ ਵੀ ਗੱਲਾਂ ਕੀਤੀਆਂ, ਉਹਨਾਂ ਨੇ ਐਜੂਕੇਸ਼ਨ ਸਿਸਟਮ ਨੂੰ ਸੁਧਾਰਨ ਦੀਆਂ ਗੱਲਾਂ ਕਰਕੇ ਉਹ ਆਏ ਸੀ, ਉਹਨਾਂ ਨੇ ਐਜੂਕੇਸ਼ਨ ਅਦਾਰੇ ਦੇ ਵਿੱਚ ਭਰਤੀਆਂ ਕਰਨ ਦੀ ਗੱਲ ਕੀਤੀ ਸੀ। ਪਰ ਮਤਲਬ ਬੜੀ ਸੰਜੀਦਗੀ ਜਿਹੀ ਨਾਲ ਆਪਾਂ ਗੱਲ ਕਰ ਰਹੇ ਹਾਂ, ਪਰ ਇਹ ਬਣ ਮਜ਼ਾਕ ਰਿਹਾ ਉਹਨਾਂ ਦਾ ਵੀ 70 ਸਾਲਾਂ 'ਚ ਉਹਨਾਂ ਨੇ ਕੀਤਾ ਕੀ ਹੈ। ਅਸਲ 'ਚ ਉਹਨਾਂ ਨੇ 70 ਸਾਲਾਂ 'ਚ ਕੀਤਾ ਹੀ ਕੁਛ ਨਹੀਂ। ਕਹਿੰਦਾ ਵੀ ਉਹਨਾਂ ਨੇ ਇਹ ਭੰਡਦੇ ਆ ਨਾ ਹੁਣ ਵਾਲੇ ਕਿ 70 ਸਾਲਾਂ 'ਚ ਆਹ ਹੋ ਗਿਆ ਜੀ, 70 ਸਾਲਾਂ 'ਚ ਆਹ ਹੋ ਗਿਆ, ਤੇ ਤੁਸੀਂ 70 ਸਾਲਾਂ ਤੋਂ ਬਾਅਦ ਆਹ 3 ਸਾਲਾਂ 'ਚ ਕੀ ਕੀਤਾ? ਪਿਛਲਿਆਂ ਨੇ ਘੱਟੋ ਘੱਟ ਕਿਸੇ ਦਾ ਰੁਜ਼ਗਾਰ ਤਾਂ ਨਹੀਂ ਖੋਹਿਆ ਸੀ। ਤੁਸੀਂ ਕਿਹਨੂੰ ਰੁਜ਼ਗਾਰ ਦਿੱਤਾ, ਉਹ ਦੱਸੋ। ਮੈਂ ਟੀਚਿੰਗ ਫੀਲਡ ਦੀ ਗੱਲ ਕਰ ਰਿਹਾ ਇਕੱਲੇ ਦੀ। ਪੁਲਿਸ ਇਹਨਾਂ ਨੇ ਆਪਦੇ ਲਈ ਭਰਤੀ ਕੀਤੀ ਹੋਊ, ਕਿਸਾਨਾਂ ਨੂੰ ਕੁੱਟਣ ਵਾਸਤੇ, ਲੋਕਾਂ ਤੇ ਡਾਂਗਾਂ ਵਰ੍ਹਾਉਣ ਵਾਸਤੇ, ਉਹ ਆਪਦੀ ਸੇਫਟੀ ਵਾਸਤੇ ਇਹਨਾਂ ਨੇ ਕੀਤੇ ਹੋ ਸਕਦੇ ਆ, ਹਜ਼ਾਰਾਂ ਭਰਤੀ ਕੀਤੀ। ਪਰ ਐਜੂਕੇਸ਼ਨ ਸਿਸਟਮ ਦੀ ਇਹ ਗੱਲ ਕਰਦੇ ਸੀ, ਅਸੀਂ ਦਿੱਲੀ ਮਾਡਲ ਲਿਆਵਾਂਗੇ, ਅਸੀਂ ਐਜੂਕੇਸ਼ਨ ਅਦਾਰੇ ਦਾ ਵਿਕਾਸ ਕਰਾਂਗੇ। ਭਰਤੀਆਂ ਕਿੰਨੀਆਂ ਕੀਤੀਆਂ 3 ਸਾਲਾਂ 'ਚ? ਰੋਹ ਪਿੱਟ ਕੇ ਇਹਨਾਂ ਨੇ 1158 ਵਾਲਿਆਂ ਨੂੰ ਜੁਆਇਨ ਕਰਵਾਇਆ।
ਉਹ ਵੀ ਕਿਹੜਾ ਇਹਨਾਂ ਦੀ ਸੀ?
ਇਹਨਾਂ ਦੀ ਨਹੀਂ ਸੀ, ਉਹ ਪਿਛਲੀ ਸਰਕਾਰ ਦੀ ਸੀ। 2364 ਪਿਛਲੀ ਸਰਕਾਰ ਦੀ ਸੀ, ETT ਵਾਲੇ। ਤੇ 4161 ਪਿਛਲੀ ਸਰਕਾਰ ਦੀ ਸੀ, ਇੱਕ ਹੋਰ ਕਿੰਨੇ 94 ਵਾਲੀ, 5994 ਮੇਰਾ ਖਿਆਲ, 5994, ਉਹ ਵੀ ਪਿਛਲੀ ਸਰਕਾਰ ਦੀ ਸੀ, ETT ਦੀ। ਇਹਨਾਂ ਦਾ ਤਾਂ ਇਕੱਲਾ ਕੇਜਰੀਵਾਲ ਹੈ, ਇਹ ਕੇਜਰੀਵਾਲ ਨੂੰ ਚੱਕ ਕੇ ਤੁਰੇ ਫਿਰਦੇ ਆ। ਹੁਣ ਜਿਹੜਾ ਸਭ ਤੋਂ ਵੱਡਾ ਮੁੱਦਾ, ਤੁਸੀਂ ਸਾਡੇ ਅਧਿਆਪਕ ਹੋ, ਪ੍ਰੋਫੈਸਰ ਹਰਿੰਦਰ ਬਰਾੜ ਸਾਡੇ ਅਧਿਆਪਕ ਹੈ, ਤੁਸੀਂ ਜਿੰਨੇ ਵੀ ਗੈਸਟ ਫੈਕਲਟੀ ਦੇ ਵਿੱਚ ਅਧਿਆਪਕ ਸੀਗੇ, ਉਹਨਾਂ ਨੂੰ ਹੁਣ ਇਹ ਬਾਹਰ ਕਰੀ ਜਾਂਦੇ। ਤੁਸੀਂ ਕਿੰਨੇ ਸਾਲਾਂ ਤੋਂ ਸਰਕਾਰੀ ਕਾਲਜਾਂ ਨੂੰ, ਇਹਨਾਂ ਅਦਾਰਿਆਂ ਨੂੰ ਬਚਾ ਕੇ ਰੱਖਿਆ? ਕਿੰਨੇ ਸਾਰੇ ਸਟੂਡੈਂਟਾਂ ਨੂੰ, ਅੱਜ ਤੁਹਾਡੇ ਪੜ੍ਹਾਏ ਹੋਏ ਸਟੂਡੈਂਟ 1158 ਚ ਅਸਿਸਟੈਂਟ ਪ੍ਰੋਫੈਸਰ ਭਰਤੀ ਹੋਏ ਆ। ਸਰਕਾਰ ਦੀ ਤਾਂ ਇਹ ਜ਼ਿੰਮੇਵਾਰੀ ਬਣਦੀ ਉਹ ਹੋਰ ਭਰਤੀਆਂ ਨੂੰ ਕ੍ਰੀਏਟ ਕਰੇ ਅਸਿਸਟੈਂਟ ਪ੍ਰੋਫੈਸਰਾਂ ਨੂੰ, ਤਾਂ ਕਿ ਕਾਲਜਾਂ 'ਚ ਹੋਰ ਜ਼ਿਆਦਾ ਮਾਹੌਲ ਅੱਛਾ ਸੋਹਣਾ ਹੋ ਜੇ। ਤੇ ਜਿਹੜੇ ਬੰਦੇ ਆਲਰੇਡੀ ਤੁਹਾਡੇ ਵਰਗੇ ਗੈਸਟ ਫੈਕਲਟੀ 'ਚ ਜਿਨ੍ਹਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਕਾਲਜਾਂ ਨੂੰ ਹੁਣ ਤੱਕ ਸਾਂਭ ਕੇ ਰੱਖਿਆ, ਸਟੂਡੈਂਟਾਂ ਨੂੰ ਜ਼ਿੰਮੇਵਾਰੀ ਨਾਲ ਪੜ੍ਹਾਇਆ, ਉਹਨਾਂ ਬੰਦਿਆਂ ਦੇ ਪੱਕੇ ਪ੍ਰਬੰਧ ਕੀਤੇ ਜਾਣੇ ਚਾਹੀਦੇ ਆ। ਉਹ ਜਿੱਥੇ ਜਿੱਥੇ ਤੁਸੀਂ ਹੈਗੇ ਹੋ ਆਲਰੇਡੀ, ਤੁਹਾਨੂੰ ਉੱਥੇ ਪੱਕਿਆਂ ਕੀਤਾ ਜਾਣਾ ਚਾਹੀਦਾ ਸੀ।
ਜੀ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਅਵਤਾਰ ਚੜਿੱਕ ਤੇ ਇਕਬਾਲ ਚੜਿੱਕ, ਦੋਨਾਂ ਦੀ ਜੋੜੀ ਅੱਜ ਤੁਹਾਡੇ ਰੂਬਰੂ ਹੋਈ ਹੈ। ਇਹਨਾਂ ਦੇ ਕਲਾ ਬਾਰੇ, ਇਹਨਾਂ ਦੀ ਘਰੇਲੂ ਜ਼ਿੰਦਗੀ ਬਾਰੇ, ਇਹਨਾਂ ਦੇ ਦੁੱਖਾਂ ਦਰਦਾਂ ਬਾਰੇ ਹਰ ਤਰ੍ਹਾਂ ਦੀ ਬਾਤ ਤੁਹਾਡੇ ਸਾਹਮਣੇ ਪਾਈ ਗਈ ਹੈ। ਹੁਣ ਤੁਸੀਂ ਦੱਸਿਓ, ਤੁਹਾਨੂੰ ਇਹਨਾਂ ਦੀ ਕਲਾ ਕਿੱਦਾਂ ਦੀ ਲੱਗਦੀ ਹੈ ਤੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇਸ ਟਾਈਮ ਕਿੱਦਾਂ ਦੀ ਸਪੋਰਟ ਦੀ ਸਮਾਜ ਨੂੰ ਲੋੜ ਹੈ। ਬਹੁਤ ਮਿਹਰਬਾਨੀ, ਧੰਨਵਾਦ ਅਵਤਾਰ ਜੀ, ਇਕਬਾਲ ਜੀ, ਸ਼ੁਕਰੀਆ ਜੀ।
ਬਹੁਤ ਬਹੁਤ
ਬਹੁਤ ਬਹੁਤ ਸ਼ੁਕਰੀਆ ਸਰ।
ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ।